ਲਓ ਜੀ, ਇੰਤਜ਼ਾਰ ਦੀਆਂ ਹੋਈਆਂ ਘੜੀਆਂ ਖਤਮ। ਜਿਹੜੀ ਹਲਦੀ ਆਪਾਂ ਲਾਈ ਸੀਗੀ, ਉਹ ਹੁਣ ਪੱਕ ਕੇ ਹੋ ਗਈ ਤਿਆਰ ਤੇ ਉਹਦੇ ਬਾਰੇ ਅੱਜ ਪੂਰੀ ਆਪਾਂ ਜਾਣਕਾਰੀ ਦੇਣੀ ਹੈ ਤੇ ਵੀ ਉਹ ਕਿੱਦਾਂ ਨਿਕਲ ਰਹੀ ਹੈ ਤੇ ਕਿੱਦਾਂ ਉਹਨੂੰ ਪੱਟਣਾ ਚਾਹੀਦਾ ਹੈ ਤੇ ਕਿਵੇਂ ਉਹਦੀ ਸਾਫ਼ ਸਫਾਈ ਹੋਣੀ ਚਾਹੀਦੀ ਹੈ ਤੇ ਕਿਹੜਾ ਬੀਜ ਜਿਹੜਾ ਸਾਨੂੰ ਖੇਤਾਂ ਦੇ ਵਿੱਚ ਲਾਉਣਾ ਚਾਹੀਦਾ। ਦੇਖੋ ਤੁਸੀਂ, ਪੂਰੀ ਹਲਦੀ ਜਿਹੜੀ ਪੱਕ ਕੇ ਤਿਆਰ ਹੋ ਕੇ ਆਪਣੇ ਆਪ ਡਿੱਗ ਚੁੱਕੀ ਹੈ ਤੇ ਇਸ ਤਰੀਕੇ ਦੇ ਨਾਲ ਅਸੀਂ ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਤੇ ਆਪਾਂ ਪਹਿਲਾਂ ਪੂਰਾ ਖੇਤ ਦਾ ਵਿਊ ਦੇਖਦੇ, ਖੇਤ ਦੇ ਵਿੱਚ ਆਪਾਂ ਨੈਚੁਰਲ ਤਰੀਕੇ ਨਾਲ ਕਿਸ ਤਰੀਕੇ ਨਾਲ ਆਪਾਂ ਉਹਦੀ ਪਟਾਈ ਕਰ ਰਹੇ ਹਾਂ ਤੇ ਕਿੱਦਾਂ ਉਹਦੀ ਪੈਕਿੰਗ ਕਰਕੇ ਤੇ ਕਿਵੇਂ ਆਪਾਂ ਉਹਨੂੰ ਘਰੇ ਲਿਜਾ ਕੇ ਸਫਾਈ ਕਰਨੀ ਹੈ, ਤੇ ਉਹਦੀ ਇੱਕ ਛੋਟੀ ਜਿਹੀ ਜਿਹੜੀ ਹੈ ਸੈਂਪਲ ਅਸੀਂ ਪੱਟ ਕੇ ਤੁਹਾਨੂੰ ਤੇ ਘਰੇ ਲਿਜਾ ਕੇ ਸਾਰਾ ਦਿਖਾਵਾਂਗੇ ਤੇ ਉਹਦੇ ਬਾਰੇ ਪੂਰੀ ਜਾਣਕਾਰੀ ਜਿਹੜੀ ਐਂਡ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ, ਕਿਹੜਾ ਬੀਜ ਤੁਹਾਨੂੰ ਬੀਜਣਾ ਚਾਹੀਦਾ ਤੇ ਕਿਹੜਾ ਨਹੀਂ ਬੀਜਣਾ ਚਾਹੀਦਾ। ਤੇ ਬਣੇ ਰਹੋ ਵੀਡੀਓ ਦੇ ਅੰਤ ਤੱਕ ਤੇ ਵੇਖਦੇ ਜਾਇਓ। ਇੱਕ ਵਾਰ ਆਪਾਂ ਪਹਿਲਾਂ ਨੈਚੁਰਲ ਦੇਖਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇਵਾਂਗੇ। ਇੱਕ ਤਰ੍ਹਾਂ ਕਰਕੇ ਮੇਰਾ ਤਾਂ ਇਰਾਦਾ ਸੀ ਪਹਿਲਾਂ ਸਾਰਾ ਜਿਵੇਂ ਕਿਆ ਕਿੱਡਾ ਸੋਹਣਾ ਗੁੱਛਾ ਦੀ। ਆਪਾਂ ਲਿਆਏ ਸੀ ਸਾਰੇ ਉਹ ਲਿਫਾਫੇ ਦੂਜੇ ਵੀ ਚੱਕ ਲਏ ਜਗਾ ਕਈ ਲੈ ਕੇ ਜਾਣੀ ਸੱਚ ਅੱਜ ਤਾਂ। ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਵਾਰ ਫਿਰ ਤੁਹਾਡੇ ਕੋਲ ਵੀਡੀਓ ਲੈ ਕੇ ਹਾਜ਼ਰ ਹਾਂ ਤੇ ਅੱਜ ਜਿਹੜੇ ਆਪਣੇ ਵੀਡੀਓ ਦੇ ਅੰਦਰ ਮੇਨ ਜਿਹੜੀ ਚੀਜ਼ ਆਪਾਂ ਉਹ ਗੱਲ ਕਰਾਂਗੇ ਹਲਦੀ ਬਾਰੇ, ਕਿਉਂਕਿ ਜਿਹੜੀ ਸਾਡੀ ਹਲਦੀ ਦਾ ਸਮਾਂ ਪੂਰਾ ਹੋ ਗਿਆ ਤੇ ਉਹਦੀ ਹੁਣ ਅਸੀਂ ਪਟਾਈ ਸ਼ੁਰੂ ਕਰਨ ਲੱਗੇ ਹਾਂ। ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋਗੇ ਵੀ ਸਾਡੀ ਜਿਹੜੀ ਹੈ ਪਟਾਈ ਚੱਲ ਰਹੀ ਹੈਗੀ ਆ ਤੇ ਇਹ ਸਾਰੀ ਜਿਹੜੀ ਹਲਦੀ ਦਾ ਇਹਦਾ ਜਦੋਂ ਪੱਕਣ ਦਾ ਟਾਈਮ ਹੁੰਦਾ, ਇਸ ਤਰੀਕੇ ਦੇ ਨਾਲ ਸਾਰੇ ਜਿਹੜੇ ਪੱਤੇ ਇਹਦੇ ਡਿੱਗ ਜਾਂਦੇ ਹੈਗੇ ਆ ਤੇ ਇਹ ਸਹੀ ਜਿਹੜਾ ਹੁਣ ਇਹਦਾ ਬਿਲਕੁਲ ਸਹੀ ਜਿਹੜਾ ਹੁਣ ਟਾਈਮ ਜਿਹੜਾ ਆ ਉਹ ਆ ਚੁੱਕਿਆ।
ਤੇ ਇਹਦੇ ਜਿਹੜੇ ਥੱਲੇ ਫਿੰਗਰਸ ਨੇ, ਇਹ ਵੀ ਸਾਰੇ ਵਧੀਆ ਤਰੀਕੇ ਦੇ ਨਾਲ ਜਦੋਂ ਅਸੀਂ ਪਟਾਈ ਕਰਨੀ ਹੈ ਤਾਂ ਦੋਨੇ ਸਾਈਡਾਂ ਦੇ ਵਿੱਚੋਂ ਜਿਹੜੀਆਂ ਕਹੀ ਦੇ ਨਾਲ ਲਾ ਕੇ ਦੋਨੇ ਇੱਕ ਟੱਕ ਉੱਧਰੋਂ ਮਾਰਨਾ, ਇੱਕ ਉੱਧਰੋਂ ਮਾਰਨਾ, ਤਾਂ ਫਿਰ ਇਸ ਨੂੰ ਬੜੇ ਈਜ਼ੀ ਥੱਲੋਂ ਇਹਦੇ ਜਿਹੜੇ ਫਿੰਗਰਸ ਨੇ, ਜਿਹੜੇ ਪੂਰਾ ਪੰਜਾ ਜਿਹੜਾ ਆ ਆਰਾਮ ਨਾਲ ਸਿੱਧਾ ਕੱਢ ਲੈਣਾ ਤੁਸੀਂ। ਤੇ ਉਸ ਤੋਂ ਬਾਅਦ ਜਿਹੜੀ ਛਾਂਟੀ ਜਿਹੜੀ ਆ ਉਹ ਬਾਅਦ ਦੇ ਵਿੱਚ ਕਿਵੇਂ ਕਰਨੀ ਹੈ, ਕਿਸ ਤਰੀਕੇ ਦੇ ਨਾਲ ਕਰਨੀ ਹੈ, ਤੇ ਦੋਸਤੋ ਹਲਦੀ ਦੇ ਅੰਦਰ ਕਿਵੇਂ ਸੀਡ ਜਿਹੜਾ ਆ ਉਹ ਕਿਹੜਾ ਬੀਜਣਾ ਚਾਹੀਦਾ ਤੇ ਕਿਹੜੀ ਕੁਆਲਿਟੀ ਆ ਜਿਹੜੀ ਹੈ ਹਲਦੀ ਦੀ ਬਣਦੀ ਹੈ ਤੇ ਕਿਹੜੀ ਜਿਹੜੀ ਹੈ ਲੋ ਕੁਆਲਿਟੀ ਹੁੰਦੀ ਹੈ, ਉਹਦੇ ਅੰਦਰ ਛਾਂਟੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ, ਅੱਜ ਉਹਦੇ ਬਾਰੇ ਆਪਾਂ ਪੂਰੀ ਚਰਚਾ ਕਰਦੇ ਹਾਂ। ਤੇ ਆਜੋ ਆਪਾਂ ਚੱਲ ਕੇ ਇੱਕ ਵਾਰ ਤੁਸੀਂ ਦੇਖਦੇ ਹਾਂ, ਆਪਾਂ ਹਲਦੀ ਦੇ ਉੱਪਰ ਸਾਰਾ ਸਿਸਟਮ ਜਿਹੜਾ ਆ ਉਹ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਜਿਹੜੀ ਸਾਡੀ ਹਲਦੀ ਹੈ ਸਾਰੀ ਛਾਂਟੀ ਹੋਈ ਹੈ ਜਿਹੜੀ, ਤਕਰੀਬਨ ਅਸੀਂ ਜਿਹੜੀ ਹੈ ਫਿੰਗਰਾਂ ਜਿਹੜੀਆਂ ਇਹਦੀਆਂ ਅਲੱਗ ਕਰਨ ਲੱਗੀਆਂ ਨੇ। ਤੇ ਇਹ ਜਿਹੜਾ ਪੰਜਾ ਜਿਹੜਾ ਹੁਣ ਇਸ ਤਰੀਕੇ ਦਾ ਜਿਹੜਾ ਦੇਖੋ ਹੈਗਾ ਹੈ ਨਾ, ਤਾਂ ਇਸ ਨੂੰ ਜਿਹੜਾ ਤੋੜਨਾ, ਇਹਨੂੰ ਧੋ ਕੇ ਆਰਾਮ ਨਾਲ ਤੁਸੀਂ ਇਹਨੂੰ ਧੋ ਸਕਦੇ ਹੋ, ਜਿਵੇਂ ਕਿਸੇ ਵੀ ਮੋਟਰ ਦੇ ਪ੍ਰੈਸ਼ਰ ਨਾਲ ਵੀ ਧੋ ਸਕਦੇ ਹੋ ਜਾਂ ਜਿਹੜਾ ਡਰਮ ਸਪਰੇਅ ਵਾਲਾ ਹੁੰਦਾ ਉਹਦੇ ਅੰਦਰ ਪਾਣੀ ਪਾ ਕੇ ਉਹਦੇ ਨਾਲ ਵੀ ਧੋ ਸਕਦੇ ਹੋ। ਤਾਂ ਦੋਸਤੋ ਇਹ ਜਿਹੜੀ ਫਿੰਗਰਸ ਜਿਹੜੇ ਨੇ ਇਹ ਅਲੱਗ ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਜਿਹੜੇ ਕੀਤੇ ਹੋਏ ਆ। ਤੇ ਇੱਕ ਮੇਨ ਚੀਜ਼ ਤੁਹਾਨੂੰ ਦੱਸਣੀ ਹੈ ਉਹ ਇਹ ਹੈ, ਕਿਉਂਕਿ ਜਿਹੜੀ ਇਹਦਾ ਕੁਆਲਿਟੀ ਬਣਦੀ ਹੈ ਉਹ ਤਾਂ ਬਣਦੀ ਹੈ ਇਹਨਾਂ ਫਿੰਗਰਾਂ ਦੀ, ਜਿਹੜੀ ਅਸੀਂ ਹਲਦੀ ਦਾ ਜਿਹੜਾ, ਕਿਉਂਕਿ ਅਸੀਂ ਇਹਦਾ ਪ੍ਰੋਸੈਸ ਕਰਕੇ ਪਾਊਡਰ ਤਿਆਰ ਕਰਨਾ ਜਿਹੜਾ ਬਾਹਰ ਜਾਂਦਾ ਹੈ, ਫੋਰਨ ਦੇ ਅੰਦਰ ਜਾਂਦਾ, ਉਹ ਇਸ ਜਿਹੜੀ ਫਿੰਗਰਸ ਦਾ ਜਿਹੜਾ ਪਿਓਰ ਅਗਲੇ ਵਾਲੀ ਫਿੰਗਰ ਹੁੰਦੀ ਹੈ ਇਹਦਾ ਪਾਊਡਰ ਜਾਂਦਾ। ਇਹਨੂੰ ਅਸੀਂ ਬੋਇਲ ਨਹੀਂ ਕਰਨਾ। ਵੈਸੇ ਲੋਕ ਜਿੰਨੇ ਵੀ ਹਲਦੀ ਬਣਾਉਂਦੇ ਆ ਉਹਨੂੰ ਉਬਾਲ ਕੇ ਬਣਾਉਂਦੇ ਆ, ਪਰ ਅਸੀਂ ਬਗੈਰ ਉਬਾਲੇ ਆ ਇਹਨੂੰ ਇੱਕ ਭਾਪ ਦੇ ਅੰਦਰ ਤਿਆਰ ਕਰਾਂਗੇ। ਇਹਦੀ ਜਿਹੜੀ ਕੁਆਲਿਟੀ ਹੈ ਭਾਪ ਦੇ ਨਾਲ ਜਿਹੜੀ ਆ ਡਾਊਨ ਨਹੀਂ ਹੁੰਦੀ ਤੇ ਸਾਲ ਭਰ ਵਾਂਗੂ ਭਾਵੇਂ ਦੋ ਦੋ ਸਾਲ ਪਈ ਰਵੇ ਤੇ ਖਰਾਬ ਵੀ ਨਹੀਂ ਹੁੰਦੀ। ਤਾਂ ਉਹ ਜਿਹੜੀ ਆ ਉਹ ਉਸ ਤਰੀਕੇ ਦੇ ਨਾਲ ਅਸੀਂ ਇਹਦੀ ਤਿਆਰ ਕਰਕੇ ਪੈਕਿੰਗ ਕਰਾਂਗੇ ਤੇ ਫਿਰ ਅਸੀਂ ਕਿੱਲੋ ਅੱਧਾ ਕਿੱਲੋ ਦੀਆਂ ਪੈਕਿੰਗਾਂ ਸ਼ੁਰੂ ਕਰਾਂਗੇ। ਇਹ ਜਿਹੜਾ ਆ ਇਹ ਇਹਦੇ ਵਿੱਚ ਜਿਹੜਾ ਮੇਨ ਹੁੰਦਾ ਜੀ, ਇਹ ਇਹਨੂੰ ਬੋਲਦੇ ਆਪਾਂ ਮਦਰ ਪਲਾਂਟ। ਇਹ ਅਸੀਂ ਤੁਸੀਂ ਦੇਖਿਆ ਪਿੱਛੇ ਜਿਹੜਾ ਢੇਰ ਲੱਗੇ ਪਏ, ਇਹ ਅਸੀਂ ਅੱਡ ਕੱਢੀ ਜਾਂਦੇ ਹਾਂ। ਇਹ ਸਾਡਾ ਜਿਹੜਾ ਮਗਰ ਪਹਿਲਾਂ ਜਿਹੜਾ ਸਾਨੂੰ ਬੀਜਿਆ ਸੀਗਾ ਇਹ ਉਹ ਹੈ, ਉਹਨੂੰ ਅਸੀਂ ਅਲੱਗ ਕਰੀ ਜਾਂਦੇ ਹਾਂ। ਤੇ ਇਹ ਮਦਰ ਪਲਾਂਟ ਜਿਹੜਾ ਆ ਇਸ ਤਰੀਕੇ ਦੇ ਨਾਲ ਹਰ ਹਲਦੀ ਦੇ ਅੰਦਰ ਤੁਸੀਂ ਦੇਖੋਗੇ ਚਾਰੋਂ ਪਾਸੇ ਜਿਹੜੀਆਂ ਫਿੰਗਰਸ ਹੁੰਦੇ ਨੇ, ਜਦੋਂ ਤੁਸੀਂ ਇਹਨੂੰ ਫਿੰਗਰਸ ਨੂੰ ਲਾਹ ਲਿਆ, ਉਸ ਤੋਂ ਬਾਅਦ ਜਿਹੜਾ ਆ ਇਹ ਸਾਰੇ ਅਲੱਗ ਕਰ ਲਿਆ, ਉਸ ਤੋਂ ਬਾਅਦ ਜਿਹੜੀਆਂ ਇਹ ਜਿਹੜੇ ਮਦਰ ਪਲਾਂਟ ਜਿਹੜੇ ਆ ਜਾਂਦੇ ਆ। ਤਾਂ ਤਕਰੀਬਨ ਦੋਸਤੋ ਜਿਹੜਾ ਮੇਨ ਗੱਲ ਇਹ ਹੁੰਦੀ ਹੈ ਵੀ ਜਦੋਂ ਅਸੀਂ ਬੀਜ ਦਿੰਦੇ ਹਾਂ, ਬੀਜ ਬੀਜਦੇ ਹਾਂ, ਤਾਂ ਪਿਛਲੀ ਵਾਰੀ ਵੀ ਸਾਨੂੰ ਕਿਸੇ ਨੇ ਮਦਰ ਪਲਾਂਟ ਦਿੱਤੇ ਸੀ, ਪਰ ਯੂਨੀਵਰਸਿਟੀ ਦੇ ਡਾਕਟਰ ਜਦੋਂ ਅਸੀਂ ਟ੍ਰੇਨਿੰਗ ਲੈਣ ਗਏ ਹਾਂ ਤਾਂ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਜਿਹੜੇ ਮਦਰ ਪਲਾਂਟ ਜਦੋਂ ਆਪਾਂ ਲਾਉਂਦੇ ਹਾਂ ਤਾਂ ਉਹਦੀ ਜਿਹੜੀ ਕੁਆਲਿਟੀ ਹੈ ਜਿਹੜੀ ਉਹ ਥੋੜ੍ਹੀ ਜਿਹੀ ਇਸ ਨਾਲੋਂ ਥੋੜ੍ਹਾ ਘੱਟ ਬਣਦੀ ਹੈ, ਪ੍ਰੋਡਕਸ਼ਨ 'ਚ ਵੀ ਘੱਟ ਆਉਂਦੀ ਹੈ। ਤਾਂ ਹੁਣ ਅਸੀਂ ਜਿਹੜਾ ਬੀਜ ਆ ਜਿਹੜਾ ਉਹ ਅਸੀਂ ਇਹਦੇ ਵਿੱਚੋਂ ਹੀ ਅਸੀਂ ਜਿਹੜੇ ਫਿੰਗਰਸ ਜਿਹੜੇ ਅਲੱਗ ਕੀਤੇ ਇਹਦੇ 'ਚੋਂ ਬੀਜ ਰੱਖਾਂਗੇ, ਉਹ ਵੀ ਬੀਜਾਂਗੇ, ਇਹ ਵੀ ਬੀਜਾਂਗੇ ਅਲੱਗ। ਤੇ ਕਿਉਂਕਿ ਇਹ ਤਾਂ ਜਿਹੜਾ ਆ ਇਹਦੇ ਇਹਦੇ 'ਤੇ ਕਿੰਨਾ ਕੁ ਜਿਹੜੀ ਕੁਆਲਿਟੀ ਦਾ ਕਿੰਨਾ ਕੁ ਫਰਕ ਪਊਗਾ ਅਤੇ ਕਿੰਨਾ ਕੁ ਡਾਊਨ ਆਉਂਦਾ, ਕਿਉਂਕਿ ਇਹ ਸਸਤਾ ਹੁੰਦਾ ਤਾਂ ਇਹ ਫਿੰਗਰਸ ਜਿਹੜੇ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ। ਇਹ ਇਹ ਇਸ ਕਰਕੇ ਇਹਦਾ ਜਿਹੜੀ ਕੁਆਲਿਟੀ ਜ਼ਿਆਦਾ ਵਧੀਆ ਬੈਟਰ ਬਣੀ ਹੋਈ ਹੈ ਮਹਿੰਗੇ ਕਰਕੇ, ਅਤੇ ਇਹ ਜਿਹੜਾ ਸਸਤਾ, ਇਹਦੀਆਂ ਜੜ੍ਹਾਂ ਜਿਹੜੀਆਂ ਕੱਟ ਦਾਂਗੇ ਜਦੋਂ ਜਦੋਂ ਇਹ ਵੇਚਣਾ ਹੁੰਦਾ।
ਤਾਂ ਤਕਰੀਬਨ ਅਸੀਂ ਇਹਦੀਆਂ ਕੈਂਚੀ ਨਾਲ ਜੜ੍ਹਾਂ ਕੱਟ ਦਿੰਦੇ ਹਾਂ, ਕੱਟ ਕੇ ਤੇ ਜਿਹੜਾ ਇਹ ਇਸ ਨੂੰ ਉਹ ਕਰ ਲੈਂਦੇ। ਪਰ ਇਹ ਮੈਂ ਤਾਂ ਦੇਖੋ ਇਹ ਲੋ ਕੁਆਲਿਟੀ 'ਚ ਮੰਨਦਾ, ਕਿਉਂਕਿ ਇਹ ਜੇ ਤੁਸੀਂ ਜਿੰਨੇ ਪੈਸੇ ਲਾਉਣੇ ਆ, ਬੀਜ ਲੈਣਾ, ਤਾਂ ਜੇ ਤੁਸੀਂ ਹੋ ਸਕਦਾ ਤਾਂ ਜਦੋਂ ਤੁਸੀਂ ਜਿਵੇਂ ਹੁਣ ਸਾਡੇ ਕੋਲੇ ਆ ਕੇ ਜਿਹੜਾ ਕੋਈ ਲੈ ਕੇ ਜਾਂਦਾ ਥੋੜ੍ਹੇ ਬਹੁਤ, ਉਹ ਅਸੀਂ ਇਸ ਤਰ੍ਹਾਂ ਪੂਰਾ ਪੰਜਾ ਹੀ ਕੱਢ ਕੇ ਉਹਨੂੰ ਧੋ ਕੇ ਤੋਲ ਕੇ ਦੇ ਦਿੰਦੇ ਹਾਂ, ਤਾਂ ਉਹਦੇ ਅੰਦਰੋਂ ਜਿਹੜੇ ਮਦਰ ਪਲਾਂਟ ਵੀ ਨਿਕਲ ਜਾਂਦਾ ਅਤੇ ਜਿਹੜੇ ਫਿੰਗਰਸ ਜਿਹੜੇ ਉਹ ਵੀ ਅਲੱਗ-ਅਲੱਗ ਨਿਕਲ ਜਾਂਦੇ ਆ। ਅਤੇ ਇਹਦੇ ਚੋਂ ਇਹ ਹੁੰਦਾ ਵੀ ਜਿਵੇਂ ਹੁਣ ਆਹ ਚੀਜ਼ ਆ, ਦੇਖੋ ਮੈਂ ਤੁਹਾਨੂੰ ਦੱਸਦਾ, ਜਿਹੜਾ ਬੀਜ ਬੀਜਣਾ ਨਾ, ਉਹ ਤੁਸੀਂ ਆਹ ਜਿਹੜੀ ਫਿੰਗਰਸ ਹੈ ਇਹਨੂੰ ਅਲੱਗ ਕਰ ਲੈਣਾ। ਇਹਦੇ ਉੱਤੇ ਜਿਹੜੀ ਆਹ ਅੱਖ ਬਣੀ ਹੋਈ ਹੈ, ਜਿਵੇਂ ਗੰਨੇ ਦੀ ਅੱਖ ਬਣੀ ਹੋਈ ਹੈ, ਇਹਨੇ ਫੁਟਾਰ ਕਰਨੀ ਹੈ। ਇਸੇ ਤਰੀਕੇ ਦੇ ਨਾਲ ਅਸੀਂ ਆਹ ਜਿਹੜੀ ਅਲੱਗ ਕਰ ਲੈਣੀ ਆ। ਦੇਖੋ ਤਾਂ ਇਸ ਦੇ ਉੱਤੇ ਦੇਖੋ ਇੱਕ ਦੋ ਤਿੰਨ ਥਾਈਂ ਇਹਦੀ ਫੁਟਾਰ ਬਣੀ ਹੋਈ ਹੈ, ਇੱਦਾਂ ਹੀ ਇਹਦੇ ਬਣਨੀ ਹੈ। ਇਹ ਜਿਹਨੇ ਜਿੰਨੇ ਵੀ ਇਹ ਜਿਹੜੀ ਫੁਟਾਰਾਂ ਨੇ, ਇਹ ਜਦੋਂ ਬਾਹਰ ਨਿਕਲਣਗੇ ਤੇ ਇਹਨਾਂ ਦਾ ਇਹੀ ਜਿਹੜੀ ਪਲਾਂਟ ਜਿਹੜਾ ਪੂਰਾ ਹੈਲਥੀ ਬਣਨਾ ਤੇ ਇਹਦੇ ਥੱਲੇ ਜਿਹੜਾ ਹੈ ਪੰਜਾ ਵੱਡਾ ਬਣੂਗਾ ਤੇ ਕੁਆਲਿਟੀ ਵੀ ਬਣੂਗੀ। ਤੇ ਇਸ ਤਰੀਕੇ ਦੇ ਨਾਲ ਜਿਹੜਾ ਇਹ ਸੀਡ ਜਿਹੜਾ ਤੁਸੀਂ ਤਿਆਰ ਕਰਨਾ ਤੇ ਬੀਜਣ ਦਾ ਜਿਹੜਾ ਤਰੀਕਾ ਆ ਉਹ ਤੁਹਾਨੂੰ ਜਦੋਂ ਬਿਜਾਈ ਦੇ ਟਾਈਮ ਦੇ ਉੱਤੇ ਦੱਸਾਂਗੇ। ਤੇ ਦੋਸਤੋ ਇਹਦਾ ਹੁਣ ਮੰਨ ਕੇ ਚੱਲੋ ਵੀ ਜਿਹੜੀ ਕੁਆਲਿਟੀ ਜਿਹੜੀ ਬਣਾ ਕੇ ਅਲੱਗ ਕੀਤੀ ਹੋਈ ਹੈ, ਇਹਨੂੰ ਅਸੀਂ ਭਾਪ ਦੇ ਅੰਦਰ ਤਿਆਰ ਕਰਕੇ ਤੇ ਫਿਰ ਇਹਦਾ ਪ੍ਰੋਸੈਸ ਕਰਾਂਗੇ। ਤਾਂ ਅਸੀਂ ਇੱਕ ਕਿੱਲੇ ਦੀ ਜਿਹੜੀ ਹੈ ਤਕਰੀਬਨ ਮੰਨ ਕੇ ਚਲੋ ਦੋ ਸੌ ਫੁੱਟ ਲੰਬਾਈ ਜਿਹੜੀ ਹੈ ਇੱਕ ਕਿੱਲੇ ਦੀ ਹੁੰਦੀ ਹੈ, ਉਹਦੀ ਇੱਕ ਵੱਟ ਦੇ ਅੰਦਰੋਂ ਜਿਹੜੀ ਇਹ ਸਾਰੀ ਹਲਦੀ ਜਿਹੜੀ ਹੈ ਇਹ ਇੱਕ ਪੱਟੀ ਹੈ। ਇੱਕ ਵਾਰ ਇਹ ਤੋਲ ਕੇ ਅਸੀਂ ਦੇਖਾਂਗੇ ਵੀ ਇਹ ਕਿੰਨੀ ਕੁ ਤਕਰੀਬਨ ਜਿਹੜੀ ਹੈ ਹੁੰਦੀ ਹੈ, ਕਿਉਂਕਿ ਇਹ ਲਿਫਾਫੇ ਨੇ ਅੱਡੋ ਅੱਡੀ ਸਾਰੇ ਪਾਏ ਹੋਏ ਸਾਰੇ। ਤਾਂ ਇੱਕ ਜਿਹੜਾ ਐਵਰੇਜ ਜਿਹੜੀ ਹੈ ਤਕਰੀਬਨ ਅਸੀਂ ਇਸ ਤਰੀਕੇ ਨਾਲ ਕੱਢਦੇ। ਜੇ ਕਿਸੇ ਨੂੰ ਬੀਜ ਚਾਹੀਦਾ ਤਾਂ ਉਹ ਸਾਡੇ ਨਾਲ ਸੰਪਰਕ ਕਰਕੇ, ਸਾਡੇ ਕੋਲ ਇੰਨਾ ਜ਼ਿਆਦਾ ਨਹੀਂ ਹੈਗਾ ਕਿਉਂਕਿ ਅਸੀਂ ਜ਼ਿਆਦਾ ਪ੍ਰੋਸੈਸਿੰਗ ਦਾ ਕਰਦੇ ਹਾਂ ਤੇ ਪਾਊਡਰ ਜਿਹੜਾ ਆ ਉਹ ਤਿਆਰ ਕਰਦੇ ਹਾਂ। ਪਾਊਡਰ ਜਿਹੜਾ ਅਸੀਂ ਤਿਆਰ ਕਰਕੇ ਉਹ ਅਸੀਂ ਦੇ ਸਕਦੇ ਹਾਂ। ਕੁਆਲਿਟੀ ਵਾਈਜ਼ ਜਿਹੜੀ ਆ ਉਹ ਸਾਡਾ ਨੰਬਰ ਵਨ ਹੋਊਗਾ, ਉਹਦੇ ਅੰਦਰ ਸਾਨੂੰ ਕੋਈ ਲਾਂਭਾ ਨਹੀਂ ਆਊਗਾ। ਤੇ ਜੇ ਕੋਈ ਸੀਡ ਜਿਹਨੇ ਕਿਸੇ ਖਾਣ ਵਾਸਤੇ ਕੋਈ ਕਨਾਲ ਅੱਧੀ ਕਨਾਲ ਕੋਈ ਲਾਉਣਾ ਹੋਇਆ, ਉਹ ਸਾਡੇ ਤੋਂ ਤੁਸੀਂ ਜਿਹੜਾ ਫੋਨ ਦੇ ਉੱਤੇ ਸਕਰੀਨ 'ਤੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਤੇ ਇਹਦੇ ਬਸ ਲਾਉਣ ਦਾ ਮੇਨ ਧਿਆਨ ਰੱਖਣਾ ਹੈ ਜਿਹੜਾ ਉਹ ਇਹ ਹੈ ਕਿ ਜਦੋਂ ਤੁਸੀਂ ਵੱਟਾਂ ਪਾ ਲਈਆਂ ਤੇ ਉਹਦੇ ਤੇ ਨਾਲ ਜਿਹੜੇ ਛਾਂ ਵਾਸਤੇ ਵੀ ਪ੍ਰਬੰਧ ਕਰਨਾ ਪਊਗਾ। ਮਈ ਜੂਨ ਦਾ ਮਹੀਨੇ 'ਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਉਹ ਕਿਸ ਤਰ੍ਹਾਂ ਕਰਨਾ, ਕਿਵੇਂ ਕਰਨਾ, ਉਹਦੇ ਬਾਰੇ ਵੀ ਜਿਹੜਾ ਆ ਮੈਂ ਕਮੈਂਟਾਂ ਦੇ ਅੰਦਰ ਤੁਸੀਂ ਮੈਨੂੰ ਆਪਦਾ ਨੰਬਰ ਜਿਹੜਾ ਉਹ ਕਮੈਂਟਾਂ ਦੇ ਵਿੱਚ ਪਾ ਦਿਓ ਤੇ ਮੈਂ ਤੁਹਾਨੂੰ ਉਸ ਤੇ ਸੰਪਰਕ ਕਰਕੇ ਤੁਹਾਨੂੰ ਸਾਰਾ ਗਾਈਡ ਕਰ ਦੂੰਗਾ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਮਈ ਜੂਨ ਦੇ ਵਿੱਚ ਇਹਨੂੰ ਸੰਭਾਲਣ ਦੀ ਲੋੜ ਹੁੰਦੀ ਹੈ ਤੇ ਮਹਾਰਾਸ਼ਟਰ ਜਾਂ ਉੱਧਰਲੀ ਸਾਈਡ ਤੋਂ ਕਿੱਦਾਂ ਮਤਲਬ ਇਹਨੂੰ ਸੰਭਾਲਦੇ ਆ। ਤੇ ਇਹ ਸਾਰ ਜਿਹੜੀ ਵੈਰਾਈਟੀ ਜਿਹੜੀ ਆ ਬਹੁਤ ਅੱਛੀ ਹੈ, ਬੜੀ ਵਧੀਆ ਵੈਰਾਈਟੀ ਹੈ, ਦੇਸੀ ਵੈਰਾਈਟੀ ਹੈ ਹਲਦੀ ਦੀ ਤੇ ਬੈਸਟ ਹੈ ਤੇ ਨੰਬਰ ਵਨ ਵੈਰਾਈਟੀ ਹੈ। ਤੇ ਦੋਸਤੋ ਇਸ ਤਰੀਕੇ ਦੇ ਨਾਲ ਜਿਹੜਾ ਸਾਡਾ ਹਲਦੀ ਦਾ ਪ੍ਰੋਜੈਕਟ ਹੈ ਜਿਹੜਾ ਅਸੀਂ ਉਹ ਕਰ ਰਹੇ ਹੈਗੇ, ਤੇ ਅੱਗੇ ਜਿਵੇਂ ਇਹਦਾ ਪ੍ਰੋਸੈਸ ਕਰਾਂਗੇ ਉਹਦੀ ਜਿਹੜੀ ਵੀਡੀਓ ਅਗਲੇ ਵਾਰੀ ਜਿਹੜੀ ਉਹ ਪਾ ਦਾਂਗੇ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਜਿਹੜਾ ਸੀਡ ਦਾ ਖਾਸ ਤੌਰ ਤੇ ਤੁਸੀਂ ਧਿਆਨ ਰੱਖਣਾ, ਬੀਜ ਜਿਹੜਾ ਲੈਣ ਲੱਗਿਆ ਇਹ ਖਾਸ ਧਿਆਨ ਰੱਖਣਾ ਕਿ ਤੁਸੀਂ ਇਸ ਤਰੀਕੇ ਦਾ ਬੀਜ ਨਹੀਂ ਲੈਣਾ, ਆਹ ਤਾਂ ਬਿਲਕੁਲ ਵੀ ਨਹੀਂ ਲੈਣਾ ਨਾ। ਕਈ ਵਾਰੀ ਤੁਸੀਂ ਆਹ ਚੀਜ਼ਾਂ ਲੈ ਲਓਗੇ, ਐਵੇਂ ਅਸੀਂ ਆਖੀਏ ਵੀਹ ਪੱਚੀ ਹਜ਼ਾਰ, ਦਸ ਪੰਦਰਾਂ ਹਜ਼ਾਰ ਦਾ ਕਿੱਲੇ ਦਾ ਬੀਜ ਦੇ ਦਾਂਗੇ ਤਾਂ ਆਹ ਚੀਜ਼ਾਂ ਅਸੀਂ ਕੱਢ ਕੇ ਦੇ ਦਈਏ, ਤਾਂ ਇਹ ਬਿਲਕੁਲ ਨਹੀਂ ਲੈਣਾ ਤੁਸੀਂ, ਕਿਉਂਕਿ ਇਹ ਜਿਹੜਾ ਬਿਲਕੁਲ ਇਹ ਵੇਸਟੇਜ ਆ, ਅਸੀਂ ਇਹ ਸਾਰਾ ਬਿਲਕੁਲ ਇਹਨੂੰ ਸੱਟਾਂਗੇ, ਇਹ ਨਹੀਂ ਅਸੀਂ ਵਿੱਚ ਕੰਮ ਲੈਂਦੇ। ਇਹ ਤੁਸੀਂ ਲੈ ਸਕਦੇ ਹੋ, ਪਰ ਇਹਦੀ ਇਹਦੀ ਕੁਆਲਿਟੀ ਦੀ ਜਿਹੜੀ ਆ ਇਹਦੇ ਨਾਲੋਂ ਡਾਊਨ ਹੋਊਗੀ, ਇਹਦੀ ਕੁਆਲਿਟੀ ਜਿਹੜੀ ਆ ਇਹਦੇ ਨਾਲੋਂ, ਇਸ ਨਾਲੋਂ ਇਹਦੀ ਕੁਆਲਿਟੀ ਜ਼ਿਆਦਾ ਹੋਊਗੀ, ਜਿਹੜਾ ਰਿਜ਼ਲਟ ਆ ਉਹ ਜ਼ਿਆਦਾ ਆਊਗਾ ਅਤੇ ਲੱਗੂਗਾ ਵੀ ਜ਼ਿਆਦਾ ਥਾਂ ਵੀ। ਇਹ ਜਿਵੇਂ ਹੁਣ ਮੰਨ ਕੇ ਚੱਲੋ ਵੀ ਇਹ ਦੁੱਗਣਾ ਜਿਹੜਾ ਆ ਤਿੱਗਣਾ ਲੱਗੂਗਾ, ਇਹ ਸਾਡਾ ਬੀਜ ਜਿਹੜਾ ਆ ਉਹਦੇ ਨਾਲੋਂ ਅੱਧਾ ਜਿਹੜਾ ਆ ਤੋਲ ਦੇ ਵਿੱਚ ਲੱਗੂਗਾ, ਕਿਉਂਕਿ ਇਹ ਕਿੱਲੋ ਦੇ ਵਿੱਚ ਜਿੰਨਾ ਏਰੀਆ ਕੱਢੂਗਾ ਤਾਂ ਇਹ ਮੰਨ ਕੇ ਚੱਲੋ ਤਿੰਨ ਕਿੱਲੋ ਲੱਗੂਗਾ, ਇਹ ਕਿੱਲੋ ਲੱਗੂਗਾ, ਉਹ ਤਿੰਨ ਕਿੱਲੋ ਲੱਗੂਗਾ। ਸੋ ਇਸ ਕਰਕੇ ਇਹ ਜਿਹੜੀ ਕੁਆਲਿਟੀ ਦੇ ਵਿੱਚ ਵੀ ਚੰਗਾ ਅਤੇ ਊਂ ਥਾਂ ਵੀ ਜ਼ਿਆਦਾ ਏਰੀਏ ਜਿਹਦੇ ਵਿੱਚ ਲੱਗ ਜਾਂਦਾ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।